ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਸਕਾਰਫ, ਜਿਹਦੇ ਲਈ ਮੈਂ ਉੱਨ ਲਈ ਹੈ ਓਸਵਾਲ ਦੀ ਇਹ ਵਾਲੀ, ਦੇਖੋ, ਠੀਕ ਹੈ। ਮਲਟੀ ਕਲਰ ਵਾਲੀ ਉੱਨ ਹੈ, ਡਾਰਕ ਕਲਰ ਲਿਆ ਕਿਉਂਕਿ ਸਕਾਰਫ ਹੈ, ਮੈਂ ਡਾਰਕ ਕਲਰ 'ਚ ਇਹਨੂੰ ਬਣਾਉਣਾ ਚਾਹੁੰਦੀ ਸੀ, ਮੈਂ ਡਾਰਕ ਕਲਰ ਇਹਦੇ ਲਈ ਲਿਆ। ਮਾਈਕਰੋ ਰੰਗੋਲੀ ਉੱਨ ਹੈ ਸਾਡੀ ਤੇ ਹੈਗੀ ਹੈ ਓਸਵਾਲ ਦੀ। ਮੈਂ 2 ਲੱਛੇ ਮਿਲ ਕੇ 100 ਗ੍ਰਾਮ ਉੱਨ ਲਈ ਹੈ ਇਹ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਅਸੀਂ ਵੀਡੀਓ ਬਣਾਉਣਾ, ਜਿਸ 'ਚ ਅਸੀਂ ਇਹ ਵਾਲਾ ਸਕਾਰਫ ਬਣਾਉਣ ਜਾ ਰਹੇ ਹਾਂ। ਦੇਖੋ, ਇਹ ਸਕਾਰਫ ਜਿਹੜਾ ਸ਼ੁਰੂ ਹੋਣਾ ਸਾਡਾ ਨੀਚੇ ਤੋਂ, ਇੱਥੇ ਤੋਂ, ਠੀਕ ਹੈ। ਤੇ ਇਹਦੇ ਲਈ ਦੇਖੋ ਮੈਂ ਕੁੰਡੇ ਪਾ ਲਏ ਹੋਏ ਆ ਇਹ 1, 2, 3, 4, 5, 6, ਠੀਕ ਹੈ ਜੀ, 6 ਜੋੜ ਤੇ ਇੱਕ ਕੁੰਡਾ, ਮੀਨਸ ਕਿ 13 ਕੁੰਡੇ। 13 ਕੁੰਡੇ ਪਾ ਕੇ ਆਪਾਂ ਇੱਦਾਂ ਸਿੰਪਲ ਕੁੰਡੇ ਪਾਏ ਆ, ਕੁਛ ਵੀ ਨਹੀਂ ਕੀਤਾ। ਤੇ 13 ਕੁੰਡੇ ਪਾ ਕੇ ਅਸੀਂ ਇਹਦੀ ਆਪਣੀ ਪੱਟੀ ਬੁਣਦੇ ਚਲੇ ਜਾਣਾ। ਤੇ ਪੱਟੀ ਕਿੱਦਾਂ ਬਣਾਈ ਆਪਾਂ ਪਹਿਲਾਂ ਉਹ ਇੱਕ ਵਾਰੀ ਦੇਖ ਲੈਂਦੇ ਆ। ਪੱਟੀ ਬਣਾਉਣ ਦੇ ਲਈ ਪਹਿਲੇ ਕੁੰਡੇ ਨੂੰ ਐ ਸਟਿਚ, ਦੂਜੇ ਕੁੰਡੇ ਨੂੰ ਵੀ ਐ ਸਟਿਚ, ਠੀਕ ਹੈ, ਕਿਉਂਕਿ ਸਾਈਡ ਤੇ ਸਾਡੇ ਦੋ ਕੁੰਡੇ ਸਿੱਧੇ ਆਏ ਆ। ਧਾਗੇ ਨੂੰ ਆਪਣੇ ਵੱਲ, ਬਾਕੀ ਸਾਰੇ ਕੁੰਡੇ ਪੁੱਠੇ, ਪੁੱਠੇ ਪੁੱਠੇ ਕੁੰਡਿਆਂ ਦੀ ਅਸੀਂ ਇਹ ਵਾਲੀ ਪੱਟੀ ਬਣਾਈ ਹੋਈ ਹੈ। ਉਹ ਦੇਖੋ, ਤੁਹਾਨੂੰ ਦੋ ਸਲਾਈਆਂ ਪੱਟੀ ਦੀ ਪਾ ਕੇ ਦੱਸ ਦਿੰਨੀ ਹਾਂ। ਨੀਚੋਂ ਸਿੰਪਲ ਕੁੰਡੇ ਪਾ ਕੇ 13 ਕੁੰਡੇ ਪਾ ਕੇ ਅਸੀਂ ਇਹ ਪੱਟੀ ਸ਼ੁਰੂ ਕੀਤੀ ਹੈ। ਉਸ ਤੋਂ ਬਾਅਦ ਦੇਖੋ ਧਾਗਾ ਪਿੱਛੇ ਕਰਕੇ ਇਹ ਵਾਲੇ ਦੋ ਕੁੰਡੇ ਬਗੈਰ ਬੁਣੇ। ਇਹ ਸੀ ਸਾਡੀ ਸਿੱਧੀ ਸਿਲਾਈ। ਹੁਣ ਪੁੱਠੀ ਸਿਲਾਈ ਦੇਖ ਲਓ ਪੱਟੀ ਦੀ, ਇਹ ਪੂਰੀ ਸਿਲਾਈ ਪੁੱਠੀ, ਇਸ 'ਚ ਕੋਈ ਕੁੰਡਾ ਸਟਿਚ ਨਹੀਂ ਕਰਨਾ, ਪੂਰੀ ਦੀ ਪੂਰੀ ਸਿਲਾਈ ਪੁੱਠੀ ਬਣਾ ਲੈਣੀ ਹੈ, ਠੀਕ ਹੈ ਜੀ। ਤਾਂ ਹੁਣ ਆ ਜਾਂਦੇ ਆਪਾਂ ਆਪਣੀ ਸਿੱਧੀ ਰੋ, ਜਿੱਥੋਂ ਕਿ ਅਸੀਂ ਸਕਾਰਫ ਦੀ ਦੇਖੋ ਜਿਹੜੀ ਇਹਦੀ ਵਾਲੀ, ਇਹ ਵਾਲੀ ਅਸੀਂ ਤੁਸੀਂ ਕਹਿ ਸਕਦੇ ਹੋ ਇਹਦੀ ਤਣੀ ਜਾਂ ਇਹ ਜਿਹਦੇ ਨਾਲ ਅਸੀਂ ਇਹਨੂੰ ਬੰਨਣਾ, ਠੀਕ ਹੈ, ਉਹ ਮੈਂ ਬਣਾਈ ਹੈ ਇੰਨੀ ਚੌੜੀ, ਇੰਨੀ ਚੌੜੀ ਤੇ ਇੰਨੀ ਲੰਬੀ, ਠੀਕ ਹੈ। ਇੰਨੀ ਚੌੜੀ ਦੇ ਲਈ ਕੁੰਡੇ ਪਾਏ ਅਸੀਂ 13, ਠੀਕ ਹੈ, ਤੇ ਲੰਬੀ ਲਈ ਸਲਾਈਆਂ ਪਾਈਆਂ ਨੇ, ਦੇਖ ਲਓ। ਬਾਕੀ ਤੁਸੀਂ ਇਹਨੂੰ ਹੋਰ ਲੰਬੀ ਬਣਾਉਣਾ ਚਾਹੋ ਤਾਂ ਬਣਾ ਸਕਦੇ ਹੋ, ਪਰ ਮੈਨੂੰ ਇੰਨੀ ਲੰਬੀ ਠੀਕ ਸੀ ਕਿਉਂਕਿ ਸਿਰਫ ਆਪਾਂ ਇਹਦੀ ਇੱਕ ਨੋੜ ਹੀ ਬਣਾਉਣੀ ਹੁੰਦੀ, ਇਸ ਕਰਕੇ ਮੈਂ ਇੰਨੀ ਕੁ ਲੰਬੀ ਬਣਾ ਲਈ। ਤੇ ਬਾਅਦ ਚੋਂ ਥੋੜ੍ਹੀ ਜਿਹੀ ਇਹ ਆਪਣੀ ਸਾਡੀ ਸਟ੍ਰੈਚ ਹੋ ਕੇ ਵੱਧ ਵੀ ਜਾਂਦੀ ਹੈ। ਹੁਣ ਆ ਜਾਂਦੇ ਹਾਂ ਅਸੀਂ ਸਕਾਰਫ ਆਪਣਾ ਬਣਾਉਣਾ, ਕਿਉਂਕਿ ਇਹ ਜਿਹੜਾ ਸਕਾਰਫ ਹੈ ਹੁਣ ਕੰਨ ਤੋਂ ਸ਼ੁਰੂ ਹੋਣ ਜਾ ਰਿਹਾ। ਇਸ 'ਚ ਫਿਰ ਪਹਿਲੇ ਦੋ ਕੁੰਡਿਆਂ ਨੂੰ ਐ ਸਟਿਚ, ਧਾਗਾ ਆਪਣੇ ਵੱਲ। ਹੁਣ ਇੱਧਰ ਸਾਡੇ ਦੋ ਕੁੰਡੇ ਗਿਣ ਲਓ, ਇਸ ਤੋਂ ਬਾਅਦ 1, 2, 3, 4, 2, 4, 6, ਠੀਕ ਹੈ। 6 ਕੁੰਡੇ ਇੱਧਰ ਤੇ 6 ਕੁੰਡੇ ਅਸੀਂ ਇੱਧਰ, 2, 4, 6, ਠੀਕ ਹੈ। ਇਹ ਸਾਡਾ ਆ ਗਿਆ ਸੈਂਟਰ ਵਾਲਾ ਕੁੰਡਾ। ਸੈਂਟਰ ਵਾਲੇ ਕੁੰਡੇ ਤੋਂ ਅਸੀਂ ਦੇਖੋ ਹੁਣ ਕਿੱਦਾਂ ਸ਼ੁਰੂ ਕਰਨਾ। ਇਹ ਸਾਰੇ ਕੁੰਡੇ ਅਸੀਂ ਪੁੱਠੇ ਬੁਣੇ। ਇਸ ਤੋਂ ਬਾਅਦ ਅਸੀਂ ਇੱਥੇ ਇੱਕ ਵਲ ਪਾਵਾਂਗੇ ਇੱਦਾਂ, ਇਹ ਕੁੰਡਾ ਸਿੱਧਾ ਬੁਣ ਲਵਾਂਗੇ, ਫਿਰ ਇੱਥੇ ਵਲ ਪਾਵਾਂਗੇ। ਵਲ ਪਾਉਣ ਤੋਂ ਬਾਅਦ ਇਹ ਵਾਲੇ 6 ਕੁੰਡੇ ਪੁੱਠੇ। ਤੁਸੀਂ ਜਦੋਂ ਵੀ ਕੁੰਡੇ ਪਾਣੇ ਆ, ਤੁਸੀਂ 13, 15 ਇੱਦਾਂ ਕੁੰਡੇ ਪਾਣੇ ਆ, ਠੀਕ ਹੈ, ਤਾਂ ਕਿ ਸਾਡਾ ਸੈਂਟਰ 'ਚ ਇੱਕ ਕੁੰਡਾ ਆ ਜਾਵੇ। 2 ਕੁੰਡੇ ਬਗੈਰ ਬੁਣੇ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ। ਪੁੱਠੀ ਰੋ ਪੂਰੀ ਪੁੱਠੀ, ਕੁਛ ਵੀ ਨਹੀਂ ਕਰਨਾ, ਪੂਰੀ ਰੋ ਪੁੱਠੀ ਪਾ ਕੇ ਫਿਰ ਅਸੀਂ ਸਿੱਧੀ ਰੋ 'ਚ ਆ ਜਾਂਦੇ ਹਾਂ। ਅਸੀਂ ਅੱਗੇ ਆਪਣੀ ਅਗਲੀ ਸਿੱਧੀ ਰੋ 'ਚ ਪਹਿਲੇ ਕੁੰਡੇ ਨੂੰ ਐ ਸਟਿਚ, ਦੂਜੇ ਕੁੰਡੇ ਨੂੰ ਐ ਸਟਿਚ, ਧਾਗਾ ਆਪਣੇ ਵੱਲ, ਫਿਰ ਅਸੀਂ 6 ਕੁੰਡੇ ਪੁੱਠੇ, 6 'ਚ 2 ਕੁੰਡੇ ਸਾਡੇ, ਇਸ ਤੋਂ ਬਾਅਦ 4 ਕੁੰਡੇ ਪੁੱਠੇ ਆ ਜਾਂਦੇ, 1, 2, 3, 4, ਠੀਕ ਹੈ ਜੀ। 4 ਕੁੰਡੇ ਪੁੱਠਿਆਂ ਤੋਂ ਬਾਅਦ ਆ ਸਾਡਾ ਆ ਗਿਆ ਜਾਲੀ ਵਾਲਾ ਕੁੰਡਾ, ਜਿਹਨੂੰ ਅਸੀਂ ਹੁਣ ਬੁਣਨਾ ਸਿੱਧਾ। ਇਸ ਤੋਂ ਬਾਅਦ ਫਿਰ ਜਾਲੀ, ਬਸ ਇਹ ਸਿੱਧੇ ਕੁੰਡੇ ਦੇ ਨਾਲ ਅਸੀਂ ਹਰ ਵਾਰ ਹੀ ਜਾਲੀ ਪਾਣੀ ਹੈ ਇੱਦਾਂ। ਇਹ ਵਾਲਾ ਕੁੰਡਾ ਸਿੱਧਾ ਤੇ ਜਿਹੜੇ ਜਾਲੀ ਵਾਲੇ ਕੁੰਡੇ ਉਹ ਸਿੱਧੇ ਸਾਡੇ ਆਉਂਦੇ ਜਾ ਰਹਿਣੇ ਆ। ਬਸ ਇਹੀ ਸਾਡੇ 6 ਕੁੰਡੇ, ਜੋ ਤੁਸੀਂ ਕਹਿ ਸਕਦੇ ਹੋ ਵੀ 4 ਕੁੰਡੇ ਪੁੱਠੇ ਤੇ 2 ਕੁੰਡੇ ਬਗੈਰ ਬੁਣੇ, ਇਹ ਇੱਦਾਂ ਹੀ ਰਹਿਣੇ ਆ। ਪੁੱਠੀ ਸਿਲਾਈ 'ਚ ਪੂਰੀ ਦੀ ਪੂਰੀ ਪੁੱਠੀ, ਪੂਰੀ ਪੁੱਠੀ ਆ ਕੇ ਫਿਰ ਆ ਜਾਣੇ ਸਿੱਧੀ ਰੋ 'ਚ। ਫਿਰ ਆ ਗਏ ਅਸੀਂ ਆਪਣੀ ਸਿੱਧੀ ਸਿਲਾਈ 'ਚ, ਪਹਿਲੇ ਕੁੰਡੇ ਨੂੰ ਐ ਸਟਿਚ, ਦੂਜੇ ਨੂੰ ਵੀ 2 ਕੁੰਡੇ ਬਗੈਰ ਬੁਣੇ, ਇਸ ਤੋਂ ਬਾਅਦ ਧਾਗਾ ਆਪਣੇ ਵੱਲ, 4 ਕੁੰਡੇ ਪੁੱਠੇ, 1, 2, 3, 4, ਠੀਕ ਹੈ। ਹੁਣ ਇਹ ਸਾਡੇ ਕੁੰਡੇ ਇੱਥੇ ਸਿੱਧੇ ਆ ਰਹੇ ਨੇ। ਇਹ ਵਾਲਾ ਕੁੰਡਾ ਸਿੱਧਾ, ਜਿਹੜਾ ਪਿਛਲੀ ਵਾਰ ਜਾਲੀ ਵਾਲਾ ਕੁੰਡਾ ਸੀ ਇਹ ਵੀ ਸਿੱਧਾ, ਇਹ ਵਾਲੇ ਸਿੱਧੇ ਕੁੰਡੇ ਦੇ ਨਾਲ ਫਿਰ ਜਾਲੀ, ਅਗਲਾ ਕੁੰਡਾ ਸਿੱਧਾ, ਫਿਰ ਇੱਥੇ ਜਾਲੀ ਤੇ 2 ਕੁੰਡੇ ਸਿੱਧੇ। ਧਾਗਾ ਆਪਣੇ ਵੱਲ ਕਰਕੇ 4 ਕੁੰਡੇ ਪੁੱਠੇ, 2, 3, 4, ਧਾਗਾ ਪਿੱਛੇ, 2 ਕੁੰਡੇ ਬਗੈਰ ਬੁਣੇ। ਪੁੱਠੀ ਰੋ ਪੂਰੀ ਪੁੱਠੀ। ਦੇਖੋ ਇੱਦਾਂ ਸਾਡੇ ਹੁਣ ਸੈਂਟਰ 'ਚ ਇੱਦਾਂ ਜਾਲੀਆਂ ਪੈਂਦੀਆਂ ਚਲੇ ਜਾਣੀਆਂ ਨੇ। ਇੱਕ ਵਾਰੀ ਫਿਰ ਦੇਖ ਲਓ, ਪਹਿਲਾਂ 2 ਕੁੰਡੇ ਬਗੈਰ ਬੁਣੇ, ਧਾਗਾ ਆਪਣੇ ਵੱਲ, 4 ਕੁੰਡੇ ਪੁੱਠੇ, ਇਹਨਾਂ ਨੇ ਪੂਰੀ ਅਸੀਂ ਇੱਦਾਂ ਹੀ ਇਹਨਾਂ ਨੂੰ ਬੁਣਦੇ ਜਾਣਾ, ਠੀਕ ਹੈ ਜੀ। 4 ਪੁੱਠੇ ਤੋਂ ਬਾਅਦ ਧਾਗਾ ਪਿੱਛੇ, ਇਹ ਵਾਲਾ ਕੁੰਡਾ ਸਿੱਧਾ, 1, 2, ਹੁਣ ਇੱਥੇ 3 ਕੁੰਡੇ ਇੱਧਰ ਹੋ ਗਏ, ਫਿਰ ਜਾਲੀ, ਸਿੱਧਾ ਕੁੰਡਾ, ਫਿਰ ਜਾਲੀ, ਫਿਰ ਇੱਧਰ ਆ ਗਏ ਸਾਡੇ 1, 2, 3। ਆਹ ਦੇਖੋ ਸੈਂਟਰ 'ਚ ਅਸੀਂ ਆਹ ਜਿਹੜਾ ਸਿੱਧਾ ਕੁੰਡਾ ਪੂਰਾ ਸਿੱਧਾ ਰਹੇਗਾ, ਇਹਦੇ ਆਲੇ ਦੁਆਲੇ ਜਾਲੀ ਇੱਦਾਂ ਹੀ ਪੈਂਦੀ ਰਹੂਗੀ ਤੇ ਜਿਹੜੇ ਜਾਲੀ ਵਾਲੇ ਕੁੰਡੇ ਉਹਨਾਂ ਨੂੰ ਅਸੀਂ ਸਿੱਧੇ ਬੁਣਦੇ ਜਾਵਾਂਗੇ। ਤੇ ਇਹ ਵਾਲੇ ਸਾਡੇ 4 ਕੁੰਡੇ ਪੁੱਠੇ ਤੇ 2 ਬਗੈਰ ਬੁਣੇ, 4 ਪੁੱਠੇ, 2 ਬਗੈਰ ਬੁਣੇ, ਇਹ ਸਾਡਾ ਇੱਦਾਂ ਹੀ ਰਹਿਣਾ। ਇੱਦਾਂ ਕਰਦੇ ਹੋਏ ਅਸੀਂ ਜਾਲੀਆਂ ਪਾਉਂਦੇ ਹੋਏ ਇਹ ਕਰ ਲੈਣੀ ਹੈ। ਮੈਂ ਤਕਰੀਬਨ 18 ਜਾਲੀਆਂ ਪਾ ਲੈਂਦੀ ਹਾਂ। 18 ਜਾਲੀਆਂ ਪਾ ਕੇ ਫਿਰ ਆਪਾਂ ਮਿਲਦੇ ਹਾਂ। ਦੇਖੋ ਇੱਦਾਂ ਹੀ ਠੀਕ ਹੈ। 18 ਜਾਲੀਆਂ ਪਾ ਕੇ ਫਿਰ ਆਪਾਂ ਮਿਲਦੇ ਹਾਂ। ਤੇ ਉਸ ਤੋਂ ਬਾਅਦ ਅਗਰ ਆਪਾਂ ਨੂੰ ਲੱਗੇਗਾ ਕਿ ਸਾਡੇ ਕੁੰਡੇ ਘੱਟ ਵਧੇ ਆ ਜਾਂ ਫਿਰ ਅਸੀਂ ਜਾਲੀਆਂ ਹੋਰ ਪਾ ਲਾਂਗੇ, ਪਰ ਫਿਲਹਾਲ ਸਿਰਫ ਆਪਾਂ 18 ਜਾਲੀਆਂ ਪਾਉਣ ਲੱਗੇ ਹਾਂ। ਉਹ ਕਿੱਦਾਂ ਆਪਾਂ ਕਾਊਂਟ ਕਰਨੀ ਹੈ? ਦੇਖੋ, 1, 2, 3, 4 ਹੋ ਗਈਆਂ। ਇੱਦਾਂ ਕਰਦੇ ਹੋਏ ਅਸੀਂ 18 ਜਾਲੀਆਂ ਪਾ ਲੈਂਦੇ ਹਾਂ। ਆਹ ਦੇਖੋ, ਇੱਦਾਂ ਹੀ ਅਸੀਂ ਸਟੈਪ ਬਾਏ ਸਟੈਪ, ਆਹ ਦੇਖੋ, ਇੱਦਾਂ ਹੀ ਅਸੀਂ ਸਟੈਪ ਬਾਏ ਸਟੈਪ ਹੋਰ ਮਤਲਬ ਕਿ ਕੁੰਡੇ ਵਧਾਉਂਦੇ ਹੋਏ, ਕੁੰਡੇ ਵਧਾਏ ਜਾਲੀ ਨਾਲ, ਤੇ ਤੁਸੀਂ ਇਹਨੂੰ ਜਾਲੀ ਤੋਂ ਬਿਨਾਂ ਵੀ ਵਧਾ ਸਕਦੇ ਹੋ। ਮੈਂ ਜਾਲੀ ਨਾਲ ਵਧਾਏ ਤਾਂ ਕਿ ਤੁਹਾਨੂੰ ਪਤਾ ਵੀ ਲੱਗ ਜਾਵੇ। ਦੇਖੋ, ਜਾਲੀ ਨਾਲ ਵਧਾਉਂਦੇ ਹੋਏ ਅਸੀਂ ਇੱਥੇ ਤੱਕ ਆ ਗਏ। ਇਹ ਮੈਂ ਪਾਈਆਂ ਨੇ 21 ਜਾਲੀਆਂ। ਇਹਦਾ ਮਤਲਬ ਹੋ ਗਿਆ ਵੀ 21 ਕੁੰਡੇ ਇੱਧਰ ਤੇ 21 ਕੁੰਡੇ ਇੱਧਰ ਵੱਧ ਗਏ, ਠੀਕ ਹੈ। ਤੇ ਤੁਸੀਂ ਇਹਨੂੰ ਥੋੜ੍ਹਾ ਘੱਟ ਵੱਧ ਵੀ ਕਰ ਸਕਦੇ ਹੋ ਸਾਈਜ਼ ਦੇ ਮੁਤਾਬਿਕ, ਤੇ 21 ਦੇ ਨਾਲ ਇਹ ਕਾਫੀ ਬੜਾ ਤੇ ਖੁੱਲ੍ਹਾ ਬਣ ਜਾਣਾ, ਤੇ ਤੁਸੀਂ ਜਦੋਂ ਪੂਰਾ ਇਹ ਬਣ ਜਾਊਗਾ ਦੇਖ ਹੀ ਲਓਗੇ। ਤੇ 21 ਜਾਲੀਆਂ ਪਾਉਣ ਤੋਂ ਬਾਅਦ ਹੁਣ ਅਸੀਂ ਕੀ ਕਰਨਾ, ਇਹ ਵਾਲਾ ਤਾਂ ਪਹਿਲੇ ਸੇਮ ਜਿਹੜਾ ਸਾਡਾ ਬਾਰਡਰ ਬਣ ਰਿਹਾ ਤਾਂ ਇੱਦਾਂ ਚੱਲੇਗਾ ਸਾਡੇ। ਅਸੀਂ ਇੱਥੇ 1, 2, 3, 4, ਠੀਕ ਹੈ, 4 ਕੁੰਡੇ ਪੁੱਠੇ। 4 ਕੁੰਡੇ ਪੁੱਠਿਆਂ ਤੋਂ ਬਾਅਦ ਅਸੀਂ ਦੇਖੋ ਹੁਣ ਕੀ ਕਰਨਾ, ਅਸੀਂ ਆਹ ਵਾਲਾ ਕੁੰਡਾ ਜਿਹੜਾ ਬਿਲਕੁਲ ਨਾਲ ਹੈ, ਇਹਨੂੰ ਅਸੀਂ ਸੈਂਟਰ ਰੱਖਣਾ। ਹੁਣ ਦੇਖੋ, ਇੱਕ ਜਾਲੀ ਪਾਈ, ਇਹ ਕੁੰਡਾ ਸਿੱਧਾ ਬਣਿਆ, ਫਿਰ ਜਾਲੀ ਪਾਈ, ਠੀਕ ਹੈ। ਇਸ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਸਾਰੇ ਪੁੱਠੇ ਬੁਣਨੇ ਸ਼ੁਰੂ ਕਰ ਦੇਣੇ ਆ, ਠੀਕ ਹੈ। ਇੱਕ ਕੁੰਡਾ ਸਿੱਧਾ ਰੱਖਿਆ, ਉਹਦੇ ਨਾਲ ਇੱਕ ਸਾਈਡ ਤੇ ਇੱਧਰ, ਇੱਕ ਸਾਈਡ ਤੇ ਇੱਧਰ ਜਾਲੀ ਪਾਈ, ਤੇ ਬਾਕੀ ਕੁੰਡੇ ਅਸੀਂ ਹੁਣ ਬੁਣ ਲੈਣੇ ਆ ਪੁੱਠੇ ਸਾਰੇ ਦੇ ਸਾਰੇ। ਇਹ ਜਿਹੜੇ ਸਾਡੇ ਕੁੰਡੇ ਵਧੇ ਹੋਏ ਨੇ, 21 ਜਾਲੀ ਪਾਈਆਂ ਤੇ 21 ਕੁੰਡੇ ਇੱਧਰ ਤੇ 21 ਕੁੰਡੇ ਦੂਜੀ ਸਾਈਡ ਤੇ ਬਣੇ ਹੋਏ ਨੇ, ਸਾਰਿਆਂ ਨੂੰ ਅਸੀਂ ਬੁਣ ਲੈਣਾ ਪੁੱਠਾ। ਸਿਰਫ ਜਿਹੜੀ ਜਾਲੀ ਪਾਈ ਆ ਸਾਡਾ ਉਹ ਕੁੰਡਾ ਸਿੱਧਾ, ਇਹ ਵਾਲੇ 21 ਦੇ 21 ਕੁੰਡੇ ਅਸੀਂ ਪੁੱਠੇ ਬੁਣ ਰਹੇ ਹਾਂ। ਸਿਲਾਈ ਜਰਾ ਧਿਆਨ ਨਾਲ ਦੇਖ ਲਿਓ। ਪੂਰੀ ਸਿਲਾਈ ਅਸੀਂ 21 ਕੁੰਡੇ ਪੁੱਠੇ ਪਾਉਂਦੇ ਹੋਏ ਅਸੀਂ ਇੱਥੇ ਤੱਕ ਆ ਜਾਣਾ, ਠੀਕ ਹੈ। ਪੂਰੀ ਸਿਲਾਈ ਪਾ ਕੇ ਅਸੀਂ ਇੱਥੇ ਤੱਕ ਆ ਜਾਂਦੇ ਹਾਂ। ਜਰਾ ਧਿਆਨ ਨਾਲ ਦੇਖਿਓ, ਅਸੀਂ ਸਾਰੇ ਹੀ ਕੁੰਡੇ ਪੁੱਠੇ ਪਾਉਂਦੇ ਹੋਏ ਇੱਥੇ ਤੱਕ ਆ ਗਏ। ਇਹ ਸਾਡਾ ਇੱਕ ਕੁੰਡਾ ਅਸੀਂ ਸਿੱਧਾ ਰੱਖਿਆ, ਉਹ ਵੀ ਜਿਹੜੇ ਅਸੀਂ ਪੁੱਠੇ ਕੁੰਡੇ ਉਹਦੇ ਨਾਲ। ਜਿਹੜਾ ਇੱਕ ਕੁੰਡਾ ਸਿੱਧਾ, ਇਹ ਤੋਂ ਪਹਿਲਾਂ ਫਿਰ ਅਸੀਂ ਇੱਦਾਂ ਹੀ ਇੱਕ ਕੁੰਡਾ ਵਧਾ ਲਵਾਂਗੇ ਜਾਲੀ ਪਾ ਕੇ, ਤੇ ਆ ਪੁੱਠੇ ਕੁੰਡੇ ਸਾਡੇ ਇਹ ਵਾਲੇ ਬਾਰਡਰ ਵਾਲੇ ਇੱਥੇ ਬੁਣ ਲੈਣੇ ਆ।
ਜਿਹੜੇ 4 ਕੁੰਡੇ ਆ ਇੱਦਾਂ ਹੀ, ਤੇ 2 ਕੁੰਡੇ ਜਿਹੜੇ ਬਗੈਰ ਬੁਣੇ ਉਤਾਰੇ ਉਹਨਾਂ ਨੂੰ ਇੱਦਾਂ ਹੀ। ਹੁਣ ਅਗਲੀ ਸਿਲਾਈ ਸਾਡੇ ਪੂਰੀ ਪੁੱਠੀ ਆ ਰਹੀ ਹੈ, ਉਹਨੂੰ ਅਸੀਂ ਪੂਰਾ ਹੀ ਪੁੱਠਾ ਬੁਣ ਲੈਂਦੇ। ਪੂਰਾ ਪੁੱਠਾ ਬੁਣ ਕੇ ਇੱਥੇ ਆ ਕੇ ਤੁਹਾਨੂੰ ਫੇਰ ਆਪਾਂ ਦੱਸਦੇ ਸਿੱਧੀ ਸਿਲਾਈ 'ਚ ਵੀ ਕਿੱਦਾਂ ਆਪਾਂ ਇਹਨੂੰ ਅੱਗੋਂ ਬਣਾਉਣਾ। ਆਹ ਲਓ ਜੀ, ਅਸੀਂ ਇਹ ਸਿਲਾਈ ਪਾ ਕੇ ਹੁਣ ਸਿੱਧੀ ਸਿਲਾਈ ਤੇ ਆ ਗਏ। ਸਿੱਧੀ ਸਿਲਾਈ 'ਚ ਫਿਰ ਅਸੀਂ 2 ਕੁੰਡਿਆਂ ਨੂੰ ਬਗੈਰ ਬੁਣੇ ਉਤਾਰਦੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਧਾਗਾ ਆਪਣੇ ਵੱਲ ਕਰਕੇ 4 ਕੁੰਡੇ ਪੁੱਠੇ, 4 ਕੁੰਡੇ ਪੁੱਠਿਆਂ ਤੋਂ ਬਾਅਦ ਅਸੀਂ ਧਾਗਾ ਪਿੱਛੇ ਕਰਕੇ ਦੇਖੋ ਇਹ ਵਾਲਾ ਜਿਹੜਾ ਸਾਡਾ ਜਾਲੀ ਵਾਲਾ ਕੁੰਡਾ ਸੀ ਇਹਨੂੰ ਸਿੱਧਾ, ਠੀਕ ਹੈ। ਇਸ ਤੋਂ ਬਾਅਦ ਫਿਰ ਇਸੇ ਹੀ ਸਿੱਧੇ ਕੁੰਡੇ ਦੇ ਨਾਲ ਅਸੀਂ ਜਾਲੀ ਪਾਣੀ ਹੈ ਇੱਦਾਂ, ਫਿਰ ਅਸੀਂ ਜਾਲੀ ਪਾਣੀ ਹੈ ਤੇ ਫਿਰ ਇਹ ਕੁੰਡੇ ਸਿੱਧੇ। ਜਿਹੜੇ ਕੁੰਡੇ ਵਧਾ ਰਹੇ ਹਾਂ ਅਸੀਂ ਉਹ ਸਿੱਧੇ ਬੁਣ ਰਹੇ ਹਾਂ, ਬਾਕੀ ਸਾਡੇ ਜਿਹੜੇ ਇਹ ਨੀਚੋਂ ਕੁੰਡੇ ਵਧੇ ਹੋਏ ਆ 21 ਕੁੰਡੇ ਇਹ ਅਸੀਂ ਸਾਰੇ ਪੁੱਠੇ, ਠੀਕ ਹੈ। ਇਹ ਵਾਲੇ ਸਾਰੇ ਕੁੰਡੇ ਅਸੀਂ ਪੁੱਠੇ ਬੁਣ ਕੇ ਫਿਰ ਅਸੀਂ ਇੱਥੇ ਆ ਜਾਂਦੇ ਹਾਂ। ਅਸੀਂ ਬਣਾਉਂਦੇ ਹੋਏ ਦੇਖੋ ਇਸ ਸਾਈਡ ਤੇ ਆ ਗਏ। ਇੱਥੇ ਫਿਰ ਅਸੀਂ ਸਿੱਧੀਆਂ ਸਲਾਈਆਂ ਸਿੱਧੀਆਂ, ਮੀਨਸ ਕਿ ਜਿਹੜੇ ਸਿੱਧੇ ਕੁੰਡੇ ਉਹਨਾਂ ਨੂੰ ਸਿੱਧੇ ਬੁਣ ਲੈਣਾ। ਬਸ ਇਹੀ ਜਿਹੜਾ ਸਾਡਾ ਸਿੱਧਾ ਕੁੰਡਾ ਉਹਦੇ ਨਾਲ ਜਾਲੀ, ਫਿਰ ਜਾਲੀ। ਜਿਹੜੇ ਕੁੰਡੇ ਅਸੀਂ ਵਧਾ ਰਹੇ ਹਾਂ ਉਹਨੂੰ ਅਸੀਂ ਸਿੱਧੇ ਬੁਣਾਂਗੇ, ਬਾਕੀ ਸਾਰੇ ਕੁੰਡੇ ਅਸੀਂ ਸਿੱਧੀ ਸਿਲਾਈ 'ਚ ਪੁੱਠੇ ਬੁਣਾਂਗੇ। ਬਾਕੀ ਇਹ ਪੱਟੀ ਜਿੱਦਾਂ ਬਣਾ ਰਹੇ ਹਾਂ ਉੱਦਾਂ ਹੀ 4 ਕੁੰਡੇ ਪੁੱਠੇ ਤੇ 2 ਕੁੰਡੇ ਬਗੈਰ ਬੁਣੇ, ਇੱਦਾਂ। ਪੁੱਠੀ ਸਿਲਾਈ ਪੂਰੀ ਪੁੱਠੀ, ਪੁੱਠੀ ਸਿਲਾਈ 'ਚ ਕੁਛ ਵੀ ਨਹੀਂ ਕਰਨਾ। ਫਿਰ ਪੁੱਠੀ ਸਿਲਾਈ ਪਾ ਕੇ ਅਸੀਂ ਫਿਰ ਆ ਜਾਣੇ ਆਪਣੀ ਸਿੱਧੀ ਸਿਲਾਈ 'ਤੇ। ਫਿਰ ਆ ਗਏ ਸਿੱਧੀ ਰੋਅ ਦੇ ਵਿੱਚ। ਅਸੀਂ ਇੱਦਾਂ ਹੀ ਹੁਣ ਸਾਰੇ ਕੁੰਡੇ ਇੱਦਾਂ ਹੀ ਵਧਾਉਂਦੇ ਚਲੇ ਜਾਣਾ। 2 ਕੁੰਡੇ ਜਿਸ ਤਰ੍ਹਾਂ ਅਸੀਂ ਬਗੈਰ ਬੁਣੇ ਸ਼ੁਰੂ ਤੋਂ ਹੀ ਚੁੱਕ ਰਹੇ ਹਾਂ, 4 ਕੁੰਡੇ ਪੁੱਠੇ। ਹੁਣ ਅਸੀਂ ਇੱਥੋਂ ਇੱਕ ਸਿੱਧਾ ਕੁੰਡਾ ਲੈ ਕੇ ਇੱਥੋਂ ਵਧਾਉਣਾ ਸ਼ੁਰੂ ਕੀਤਾ ਸੀ। ਦੇਖੋ ਇੱਦਾਂ ਵਧਾਉਂਦੇ ਹੋਏ ਅਸੀਂ ਆ ਗਏ ਤੇ ਅਸੀਂ ਇੱਦਾਂ ਹੀ ਵਧਾਉਂਦੇ ਚਲੇ ਜਾਣਾ ਇਹਨਾਂ ਨੂੰ ਕਦ ਤੱਕ, ਜਦੋਂ ਤੱਕ ਕਿ ਅਸੀਂ 15 ਕੁੰਡੇ ਨਹੀਂ ਵਧਾ ਲੈਂਦੇ। 15 ਕੁੰਡੇ ਇੱਧਰ ਸਾਡੇ ਵਧਣਗੇ ਤੇ 15 ਕੁੰਡੇ ਹੀ ਅਸੀਂ ਇੱਧਰ ਵਧਾਵਾਂਗੇ। ਇਹਦਾ ਮਤਲਬ ਵੀ ਜਿਹੜੀ ਸਾਡੀ ਇਹ ਵਾਲੀ ਜਾਲੀਆਂ 15 ਪੈਣਗੇ, 1 2 3 4 5 ਇੱਦਾਂ ਕਾਊਂਟ ਕਰਦੇ ਹੋਏ ਅਸੀਂ ਇਹ 15 ਜਾਲੀਆਂ ਪਾ ਲੈਣੀਆਂ। ਆਹ ਦੇਖੋ, ਤੇ ਜਿਹੜੇ ਅਸੀਂ ਜਾਲੀ ਨਾਲ ਕੁੰਡੇ ਵਧਾ ਰਹੇ ਹਾਂ ਇਹਨਾਂ ਨੂੰ ਅਸੀਂ ਸਿੱਧਾ ਹੀ ਬੁਣਾਂਗੇ, ਜਿੱਦਾਂ ਅਸੀਂ ਇੱਥੇ ਬੁਣਿਆ ਇੱਦਾਂ ਹੀ। ਇੱਥੇ ਸਾਡੇ ਦੇਖੋ ਇੱਕ ਪੱਤੀ ਅਸੀਂ ਬਣਾਈ ਸੀ, ਇਸ 'ਚ ਅਸੀਂ 21 ਜਾਲੀਆਂ ਪਾਈਆਂ ਨੇ। ਹੁਣ ਇੱਥੇ ਸਾਡੀਆਂ 2 ਪੱਤੀਆਂ ਅਸੀਂ ਬਣਾ ਰਹੇ, ਇੱਕ ਇੱਧਰ ਤੇ ਇੱਕ ਇੱਧਰ, ਤੇ ਇੱਥੇ ਅਸੀਂ 15 ਜਾਲੀਆਂ ਪਾਵਾਂਗੇ। 15 ਜਾਲੀਆਂ ਸਾਡੇ ਲਈ ਬਹੁਤ ਹੋਣੀਆਂ ਨੇ। ਤੇ ਆਹ ਦੇਖੋ ਕੁੰਡੇ ਵਧਾਉਣ ਤੋਂ ਬਾਅਦ ਜਿਹੜੇ ਬਾਕੀ ਸਾਡੇ ਸਾਰੇ ਕੁੰਡੇ ਆ ਵਾਲੇ, ਇਹਨਾਂ ਨੂੰ ਅਸੀਂ ਪੁੱਠੇ ਹੀ ਬੁਣਨਾ।
ਸਿਰਫ ਜਿਹੜੇ ਸਾਡੇ ਪੱਤੀ ਵਾਲੇ ਕੁੰਡੇ ਆ ਉਹ ਸਿੱਧੇ ਆ ਰਹੇ ਆ ਤੇ ਬਾਕੀ ਸਾਡੇ ਸਾਰੇ ਪੁੱਠੇ। ਮੈਂ ਤੁਹਾਨੂੰ ਦੋ ਸਲਾਈਆਂ 'ਚ ਪਾ ਕੇ ਇੱਕ ਵਾਰ ਇਹਨਾਂ ਨੂੰ ਤੁਹਾਨੂੰ ਇਹਨੂੰ ਕਲੀਅਰ ਕਰ ਦਿੰਦੀ ਹਾਂ ਸੈਂਟਰ 'ਚ ਆ ਕੇ। ਤੇ ਇੱਦਾਂ ਹੀ ਅਸੀਂ ਬੁਣਦੇ ਹੋਏ ਹੁਣ 15 ਜਾਲੀਆਂ ਪਾ ਲੈਣੀਆਂ ਤੇ ਫਿਰ ਆਪਾਂ 15 ਜਾਲੀਆਂ ਬਾਅਦ ਮਿਲਾਂਗੇ ਤੇ ਇੱਕ ਵਾਰੀ ਆਪਾਂ ਸੈਂਟਰ 'ਚ ਇਹਨੂੰ ਕਰਕੇ ਤੁਹਾਨੂੰ ਦਿਖਾ ਦਵਾਂ। ਦੇਖੋ, ਅਗਰ ਤੁਸੀਂ ਛੋਟੇ ਬੱਚੇ ਦਾ ਬਣਾ ਰਹੇ ਹੋ ਤਾਂ ਤੁਸੀਂ ਇਹਨੂੰ ਥੋੜਾ ਕੁੰਡੇ ਘੱਟ ਵਧਾਓਗੇ। ਆਹ ਦੇਖੋ, ਆਹ ਦੇਖੋ, ਇਹ ਇੱਦਾਂ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਦੇਖੋ, ਇੱਥੇ ਜਿੱਦਾਂ ਇੱਕ ਅਸੀਂ ਬਣਾਇਆ ਵਧਾ ਕੇ, ਇੱਥੇ ਹੁਣ ਅਸੀਂ ਇੱਧਰ ਤੇ ਇੱਧਰ ਦੋ ਵਧਾ ਰਹੇ ਹਾਂ ਤੇ ਇੱਦਾਂ ਹੀ ਜਿੱਦਾਂ ਇਹ ਵਾਲੇ ਕੁੰਡੇ ਵਧਾ ਕੇ ਅਸੀਂ ਸਿੱਧੇ ਬੁਣੇ ਆ ਤੇ ਇੱਧਰ ਵੀ ਅਸੀਂ ਇਹ ਵਾਲੇ ਕੁੰਡੇ ਜਿਹੜੇ ਵਧਾਵਾਂਗੇ ਸਿੱਧੇ ਤੇ ਇੱਧਰ ਵੀ ਜਿਹੜੇ ਵਧਾਵਾਂਗੇ ਸਿੱਧੇ। ਤੇ ਇੱਥੇ ਅਸੀਂ ਪਾਈਆਂ ਸੀ 21 ਜਾਲੀਆਂ ਤੇ ਇੱਧਰ ਅਸੀਂ 15 ਤੇ 15 ਜਾਲੀਆਂ ਪਾ ਲੈਂਦੇ ਹਾਂ, ਕਿਉਂਕਿ 15 15 ਜਾਲੀਆਂ ਪਾਉਣ ਨਾਲ ਦੇਖੋਗੇ ਤੁਸੀਂ ਵੀ ਕੁੰਡੇ ਕਾਫੀ ਹੋ ਜਾਣੇ ਆ। ਤੇ ਸਾਡਾ 15 15 ਜਾਲੀਆਂ ਪਾਉਣ ਤੋਂ ਬਾਅਦ ਅਸੀਂ ਕਿੱਦਾਂ ਬੁਣਨਾ ਉਹ ਆਪਾਂ 15 ਜਾਲੀਆਂ ਪਾ ਕੇ ਦੇਖਦੇ ਹਾਂ, ਠੀਕ ਹੈ। ਕਿਉਂਕਿ ਦੱਸਣ ਨੂੰ ਤਾਂ ਮੈਂ ਤੁਹਾਨੂੰ ਸਾਰਾ ਦੱਸ ਸਕਦੀ, ਫਿਰ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ, ਇਸ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਦੇਖੋ ਸਮਝ ਆ ਗਿਆ ਹੋਣਾ। ਇੱਥੋਂ ਅਸੀਂ ਜਿੱਦਾਂ ਹੀ ਕੁੰਡੇ ਵਧਾਉਂਦੇ ਹੋਏ ਇਹ ਜਾਲੀਆਂ ਪਈਆਂ ਸੀ 21 ਜਾਲੀਆਂ ਤੇ ਇੱਥੇ ਅਸੀਂ ਪਾ ਲੈਣੀ ਹੈ ਹੁਣ ਦੋਨਾਂ ਸਾਈਡਾਂ ਤੇ 15 15 ਕੁੰਡਾ। ਅਸੀਂ ਇਹ ਵਾਲਾ ਸਿੱਧਾ ਲਿਆ ਤੇ ਇੱਧਰੋਂ ਇਹ ਵਾਲਾ ਸਿੱਧਾ ਲਿਆ। ਜਿਹੜੇ ਕੁੰਡੇ ਵਧਾ ਰਹੇ ਹਾਂ, ਜਿੱਦਾਂ ਇੱਥੇ ਸਿੱਧੇ ਬੁਣੇ ਸੀ ਇੱਦਾਂ ਹੀ ਇੱਥੇ ਤੇ ਇੱਥੇ ਅਸੀਂ ਸਿੱਧੇ ਬੁਣ ਲੈਣਾ, ਸੈਂਟਰ ਵਾਲੇ ਸਾਰੇ ਕੁੰਡੇ ਪੁੱਠੇ। ਇੱਦਾਂ ਬੁਣਦੇ ਹੋਏ ਅਸੀਂ 15 ਜਾਲੀਆਂ ਪਾ ਕੇ ਫਿਰ ਆਪਾਂ ਮਿਲਦੇ ਹਾਂ। ਅਸੀਂ ਦੇਖੋ ਇੱਧਰ 15 ਜਾਲੀਆਂ ਪਾ ਲਈਆਂ। 15 ਜਾਲੀਆਂ ਪਾਉਣ ਦੇ ਨਾਲ ਸਾਡੇ 30 ਕੁੰਡੇ ਇੱਧਰ ਤੇ ਇੱਧਰ ਵੀ ਅਸੀਂ 15 ਹੀ ਜਾਲੀਆਂ ਪਾਈਆਂ, 30 ਕੁੰਡੇ ਇੱਧਰ, 30 ਕੁੰਡੇ ਇੱਧਰ ਵੱਧ ਗਏ, 30 ਕੁੰਡੇ ਇੱਧਰ ਵੱਧ ਗਏ, ਠੀਕ ਹੈ ਜੀ। ਤੇ ਸੈਂਟਰ 'ਚ ਤਾਂ ਅਸੀਂ ਪਹਿਲਾਂ ਹੀ ਕੁੰਡੇ ਇੱਥੋਂ ਜਿਹੜੇ ਨੀਚੇ ਵਧਾਉਂਦੇ ਹੋਏ ਸੀ ਇਹ ਸੀ। ਹੁਣ ਇਸ ਤੋਂ ਬਾਅਦ ਅਗਰ ਤਾਂ ਤੁਸੀਂ ਇੰਨਾ ਹੀ ਬਣਾਉਣਾ ਤਾਂ ਤੁਸੀਂ ਇੱਥੇ ਹੀ ਇਹਨੂੰ ਛੱਡ ਦੋਗੇ, ਅਗਰ ਤੁਸੀਂ ਇਸ ਤੋਂ ਹੋਰ ਬੜਾ ਬਣਾਉਣਾ ਚਾਹੁੰਦੇ ਹੋ ਤਾਂ ਆਪਾਂ ਜਾਲੀਆਂ ਹੋਰ ਪਾ ਲਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਕਿੱਦਾਂ ਕਰਨਾ ਦੇਖੋ, ਫਿਰ ਉੱਦਾਂ ਹੀ ਇਹ ਤਾਂ ਦੋ ਕੁੰਡੇ ਜਿਹੜੇ ਹੈਗੇ ਅਸੀਂ ਬਗੈਰ ਬੁਣੇ ਉਤਾਰਦੇ ਸਿੱਧੀ ਸਿਲਾਈ 'ਚ ਉਤਾਰ ਲਏ ਤੇ ਇਹ ਵਾਲੇ ਕੁੰਡੇ ਪੁੱਠੇ। ਇਸ ਤੋਂ ਬਾਅਦ ਕੀ ਕਰਾਂਗੇ ਕਿ ਸਾਰੇ ਦੀ ਸਾਰੇ ਅਸੀਂ ਕੁੰਡੇ ਪੁੱਠੇ ਬੁਣਾਂਗੇ। ਹੁਣ ਅਸੀਂ ਕੋਈ ਕੁੰਡਾ ਵਧਾਉਣਾ ਨਹੀਂ, ਕੁਛ ਵੀ ਨਹੀਂ ਕਰਨਾ, ਸਾਰੇ ਕੁੰਡੇ ਪੁੱਠੇ ਬੁਣਦੇ ਚਲੇ ਜਾਣਾ, ਠੀਕ ਹੈ ਜੀ। ਸਿੱਧੀ ਸਿਲਾਈ 'ਚ ਵੀ ਪੁੱਠੇ ਤੇ ਪੁੱਠੀ ਸਿਲਾਈ 'ਚ ਤਾਂ ਅਸੀਂ ਪੁੱਠੇ ਬੁਣਦੇ ਹੀ ਹਾਂ। ਤੇ ਜਿਹੜੇ ਸਾਈਡ ਵਾਲੇ ਦੋ ਕੁੰਡੇ ਆ ਇਹ ਸਿੱਧੀ ਸਿਲਾਈ 'ਚ ਜਿਸ ਤਰ੍ਹਾਂ ਅਸੀਂ ਸ਼ੁਰੂ ਤੋਂ ਬਗੈਰ ਬੁਣੇ ਉਤਾਰਦੇ ਆਏ ਹਾਂ, ਇਹ ਅਸੀਂ ਥਰੂ ਆਊਟ ਮਤਲਬ ਕਿ ਸਾਡੇ ਪੈਟਰਨ ਇਹ ਇੱਦਾਂ ਹੀ ਚੱਲਣਾ, ਮਤਲਬ ਕਿ ਪੂਰੇ ਸਕਾਰਫ ਦੇ ਵਿੱਚ ਅਸੀਂ ਇਹਨਾਂ ਨੂੰ ਇੱਦਾਂ ਹੀ ਪਾਉਂਦੇ ਜਾਵਾਂਗੇ। ਆਹ ਦੇਖੋ, ਠੀਕ ਹੈ। ਹੁਣ ਕੁਛ ਨਹੀਂ ਕਰਨਾ, ਸਾਰੇ ਦੀ ਸਾਰੀ ਸਿਲਾਈ ਅਸੀਂ ਪੁੱਠੀ ਪਾ ਲੈਣੀ ਹੈ।
ਤੇ ਪੁੱਠੀ ਸਿਲਾਈ ਵੀ ਪੁੱਠੀ। ਤੇ ਇਹ ਜਿਹੜੀ ਚੌੜਾਈ ਹੈ ਨਾ ਇਹਦੀ, ਹੁਣ ਆਪਾਂ ਕਿੰਨੀਆਂ ਸਿਲਾਈਆਂ ਪਾਣੀਆਂ ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਇਹਨੂੰ ਕਿੱਦਾਂ ਨਾਪਣਾ ਉਹ ਮੈਂ ਤੁਹਾਨੂੰ ਜਦੋਂ ਆਪਾਂ ਇਹ ਪੂਰਾ ਇਹਨੂੰ ਬਣਾ ਲਵਾਂਗੇ ਤਾਂ ਤੁਹਾਨੂੰ ਦੱਸੂੰਗੀ, ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਰਵੇ ਵੀ ਆਪਾਂ ਇਹਨੂੰ ਥੋੜਾ ਬੜਾ ਜਾਂ ਛੋਟਾ ਕਿੱਦਾਂ ਬਣਾ ਸਕਦੇ ਹਾਂ। ਹਰ ਇੱਕ ਚੀਜ਼ ਆਪਾਂ ਇਸ 'ਚ ਡਿਸਕਸ ਕਰਾਂਗੇ। ਤਾਂ ਹੁਣ ਇਸ 'ਚ ਕੁਛ ਵੀ ਨਹੀਂ ਕਰਨਾ ਕਿਉਂਕਿ ਪੂਰੀ ਰੋ ਪੁੱਠੀ ਪਾਣੀ ਹੈ। ਤੇ ਐਦਾਂ ਹੀ ਅਸੀਂ ਆਹ ਦੇਖੋ, ਇਹ ਸਾਡੇ ਸਕਾਰਫ ਦੀ ਚੌੜਾਈ ਹੈ। ਮੈਂ ਇੱਕ ਮਿੰਟ ਸੈਂਟਰ 'ਚ ਆ ਕੇ ਤੁਹਾਨੂੰ ਇਹਨੂੰ ਦੱਸ ਦਵਾਂ। ਆਹ ਦੇਖੋ, ਆਪਣੇ ਨਾ ਐਦਾਂ ਹੋ ਗਿਆ, ਮੈਂ ਤੁਹਾਨੂੰ ਅੱਧ ਕਰਕੇ ਦਿਖਾਤਾ। ਇਹ ਇੰਨੀ ਇਹਦੀ ਚੌੜਾਈ ਹੋ ਗਈ, ਜਿਹੜੀ ਕਿ ਚੌੜਾਈ ਬਹੁਤ ਆ ਸਾਨੂੰ, ਠੀਕ ਹੈ। ਇਸ ਤੋਂ ਬਾਅਦ ਅਸੀਂ ਦੇਖੋ, ਇਹ ਸਾਡਾ ਨੀਚੇ ਵਾਲਾ ਹਿੱਸਾ ਹੋ ਗਿਆ, ਇੱਥੋਂ ਸਾਡਾ ਕੰਨ ਤੋਂ ਸ਼ੁਰੂ ਹੋ ਜਾਂਦਾ, ਠੀਕ ਹੈ। ਕੰਨ ਤੋਂ ਸ਼ੁਰੂ ਹੋ ਕੇ ਇੰਨਾ ਤਾਂ ਸਾਡਾ ਬਣ ਗਿਆ। ਅਗਰ ਤੁਸੀਂ ਇਸ ਤੋਂ ਬਾਅਦ ਚੌੜਾਈ ਹੋਰ ਚਾਹੁੰਦੇ ਹੋ ਤਾਂ ਤੁਸੀਂ ਇਹ ਵਾਲੇ ਕੁੰਡੇ ਆਪਾਂ ਜਾਲੀ ਹੋਰ ਪਾ ਲੈਣੀ, ਪਰ ਇੰਨੀ ਚੌੜਾਈ ਬਹੁਤ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਅਸੀਂ ਪੁੱਠੀਆਂ ਪੁੱਠੀਆਂ ਸਿਲਾਈਆਂ ਪਾਉਂਦੇ ਚਲੇ ਜਾਣਾ। ਪੁੱਠੀਆਂ ਪੁੱਠੀਆਂ ਸਿਲਾਈਆਂ ਅਸੀਂ ਪਾ ਕੇ ਇਹਨੂੰ ਜਿੱਥੇ ਤੱਕ ਸਾਡਾ ਸਿਰ ਦਾ ਸੈਂਟਰ ਆਉਂਦਾ ਉੱਥੇ ਤੱਕ ਇਹਨੂੰ ਅਸੀਂ ਪੂਰਾ ਕਰ ਲੈਣਾ, ਠੀਕ ਹੈ, ਨਾਪ ਦੇ ਮੁਤਾਬਿਕ। ਤੇ ਫਿਰ ਮੈਂ ਜਿੰਨੀਆਂ ਸਿਲਾਈਆਂ ਪੈਣਗੀਆਂ ਉਹ ਤੁਹਾਨੂੰ ਸਿਲਾਈਆਂ ਪਾ ਕੇ ਦੱਸ ਦਿੰਦੀ ਹਾਂ ਵੀ ਆਪਾਂ ਕਿੰਨੀਆਂ ਸਿਲਾਈਆਂ ਪਾਈਆਂ। ਆਹ ਦੇਖੋ, ਆਪਾਂ ਇੱਥੋਂ ਬਣਾਉਂਦੇ ਹੋਏ ਇੱਥੇ ਤੱਕ ਆ ਗਏ, ਠੀਕ ਹੈ ਜੀ। ਹੁਣ ਅਸੀਂ ਕਿੰਨੀਆਂ ਰੋ ਪਾਈਆਂ ਨੇ? ਇਹ ਪਾਈਆਂ ਸੀ 1, 2, 3, 4, 5, 6, 7, 8, 9, 10, 11, 12, 13, 14, 15, 16। 16 ਰੋ ਅਸੀਂ ਪਾ ਲਈਆਂ ਹੋਈਆਂ, ਠੀਕ ਹੈ। 16 ਰੋ ਅਸੀਂ ਇਹ ਪਾਈਆਂ ਨੇ ਪੁੱਠੀਆਂ ਪੁੱਠੀਆਂ, ਮੀਨਸ ਕਿ 16 ਲਾਈਨਾਂ 32 ਰੋ ਇਹ ਪਾਈਆਂ ਸੀ ਪੁੱਠੀਆਂ ਪੁੱਠੀਆਂ। ਦੇਖੋ ਅਸੀਂ ਕਿੱਦਾਂ ਬਣਾਇਆ ਇਹਨੂੰ। ਇੱਥੋਂ ਅਸੀਂ ਜਿੱਦਾਂ ਤੁਹਾਨੂੰ ਸਟੈਪ ਬਾਏ ਸਟੈਪ ਦੱਸਿਆ, ਇੱਥੋਂ ਅਸੀਂ ਸਿੱਧੇ ਪੁੱਠੇ ਪੁੱਠੇ ਲਾਈਨਾਂ ਪਾ ਕੇ ਅਸੀਂ ਬਣਾ ਲਈ ਇਹਦੀ ਸਟ੍ਰਿਪ ਤਣੀ। ਉਸ ਤੋਂ ਬਾਅਦ ਕੁੰਡੇ ਵਧਾਏ। ਕੁੰਡੇ ਵਧਾਉਣ ਤੋਂ ਬਾਅਦ ਜਿਹੜੇ ਕੁੰਡੇ ਵਧਾਏ ਉਹ ਸਿੱਧੇ ਸਿੱਧੇ ਬੁਣੇ, ਸਾਈਡ ਦਾ ਬਾਰਡਰ ਇੱਦਾਂ ਹੀ ਚੱਲਦਾ ਰਿਹਾ, ਇਹ ਕੁੰਡੇ ਅੱਧੇ ਅੱਧੇ ਕਰਕੇ। ਉਸ ਤੋਂ ਬਾਅਦ ਇੱਥੇ ਆ ਕੇ ਅਸੀਂ ਫਿਰ ਇੱਧਰ ਕੁੰਡੇ ਵਧਾਏ, ਇੱਧਰ ਕੁੰਡੇ ਵਧਾਏ। ਇਹ ਕੁੰਡੇ ਵਧਾਉਣ ਤੋਂ ਬਾਅਦ ਇਹ ਅਸੀਂ 15 ਵਾਰ ਕੁੰਡੇ ਵਧਾਏ। 15 ਵਾਰ ਮੀਨਸ ਕਿ 30 ਕੁੰਡੇ ਵਧੇ, 30 ਇੱਧਰ, 15 ਇੱਧਰ, 15 ਇੱਧਰ, ਇੱਥੇ ਵੀ 15 ਇੱਧਰ, 15 ਇੱਧਰ, 30 ਕੁੰਡੇ ਇੱਥੇ, 30 ਕੁੰਡੇ ਇੱਥੇ ਤੇ ਬਾਕੀ ਸੈਂਟਰ 'ਚ ਜਿਹੜੇ ਕਿ ਅਸੀਂ ਨੀਚੇ ਵਧਾਏ ਸੀ ਸਾਡੇ 22 ਕੁੰਡੇ, ਠੀਕ ਹੈ। ਇਸ ਤੋਂ ਬਾਅਦ ਅਸੀਂ ਫਿਰ ਇੱਥੇ ਸਿੱਧੀਆਂ ਸਿੱਧੀਆਂ ਪੁੱਠੇ ਪੁੱਠੇ ਰੋ ਪਾ ਕੇ ਇਹਦੀਆਂ ਵੱਟਾਂ ਪਾ ਲਈਆਂ, 16 ਵੱਟਾਂ, 32 ਰੋ, ਮੀਨਸ ਕਿ 32 ਸਿਲਾਈਆਂ ਪਾਈਆਂ, ਜਿਸ ਦੇ ਨਾਲ ਕਿ 16 ਵੱਟਾਂ ਸਾਡੀ ਬਣ ਗਈਆਂ। ਇਸ ਤੋਂ ਬਾਅਦ ਫਿਰ ਅਸੀਂ ਹੁਣ ਇੱਦਾਂ ਹੀ ਇਹ ਕੁੰਡੇ ਘਟਾਉਣੇ ਸ਼ੁਰੂ ਕਰ ਦੇਣੇ ਆ। ਇੱਦਾਂ ਹੀ ਪੱਤੀ ਬਣੂਗੀ ਸਾਡੀ, ਪਰ ਜਿੱਦਾਂ ਇੱਥੋਂ ਇੱਦਾਂ ਬਣੀ ਖੁੱਲਦੀ ਹੋਈ, ਇੱਧਰਲੀ ਸਾਈਡ ਤੇ ਇੱਦਾਂ ਬੰਦ ਹੁੰਦੀ, ਇੱਦਾਂ ਬਣ ਜਾਣੀ, ਠੀਕ ਹੈ। ਤਾਂ ਫਿਰ ਆਪਾਂ ਇਹ ਸ਼ੁਰੂ ਕਰਦੇ ਹਾਂ। ਇਹ ਸਭ ਕੁਝ ਆਪਾਂ ਦੇਖਾਂਗੇ ਅਗਲੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ 'ਚ ਇਹਦਾ ਪਾਰਟ 2 ਦੇ ਵਿੱਚ, ਕਿਉਂਕਿ ਜੇ ਹੁਣ ਆਪਾਂ ਸਾਰੇ ਸਟਿਚ ਬਣਾ ਲਿਆ ਤਾਂ ਪੂਰੀ ਵੀਡੀਓ ਬਹੁਤ ਲੰਬੀ ਹੋ ਜਾਣੀ ਆ।
ਅੱਜ ਦੀ ਵੀਡੀਓ ਚ ਇੰਨਾ ਹੀ, ਫਿਰ ਮਿਲਦੇ ਹਾਂ ਕੱਲ, ਜਿਸ 'ਚ ਕਿ ਅਸੀਂ ਇਹਦਾ ਪਾਰਟ 2 ਦੇਖਾਂਗੇ। Thanks for watching my video. ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ 'ਚ ਇਹਦੇ ਪਾਰਟ 2 ਦੇ ਨਾਲ। ਪੂਰਾ ਅਸੀਂ ਦੇਖਾਂਗੇ ਵੀ ਅੱਗੋਂ ਇਹਨੂੰ ਅਸੀਂ ਕਿੱਦਾਂ ਬੰਦ ਕਰਨਾ ਹੈ, ਇਹਨੂੰ ਕਿੱਦਾਂ ਅਸੀਂ ਕੁੰਡੇ ਘਟਾਣੇ ਹੈ, ਕਿੱਦਾਂ ਇਹ ਸਾਡਾ ਨਾਪ ਪੂਰਾ ਆਊਗਾ ਤੇ ਜੇ ਅਸੀਂ ਤੋਂ ਛੋਟਾ ਜਾਂ ਬੜਾ ਬਣਾਉਣਾ ਉਹ ਕਿੱਦਾਂ ਬਣਾਉਣਾ, ਉਹ ਸਾਰਾ ਕੁਝ ਕੱਲ ਦੀ ਵੀਡੀਓ 'ਚ। ਫਿਰ ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਰੱਖੋ ਆਪਣਾ ਧਿਆਨ ਜੀ। Okay, bye bye, take care.